ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਰਿਵਾਰ ਠੀਕ ਠਾਕ ਸੀਗਾ?
ਉਹ ਠੀਕ ਠਾਕ ਤੁਸੀਂ ਰਹਿਣ ਦਿੰਦੀ ਆ। ਆਹੋ, ਠੀਕ ਠਾਕ ਆ। ਪਰਿਵਾਰ ਠੀਕ ਠਾਕ ਆ। ਠੀਕ ਠਾਕ ਤੁਸੀਂ ਰਹਿਣ ਦਿੰਦੀਆਂ ਤੇ ਮੈਂ ਇੰਨਾ ਕਿਰਾਇਆ ਖਰਚ ਕੇ ਆਉਂਦੀ।
ਮੰਮੀ ਜੀ।
ਹਾਂਜੀ।
ਮੈਂ ਉਹਦਾ ਜਿੰਨਾ ਮਰਜ਼ੀ ਤੁਹਾਨੂੰ ਦੱਸ ਲਾਂ, ਤੁਸੀਂ ਮੇਰੇ ਤੋਂ ਬਾਅਦ ਸਾਈਡ ਤੇ ਉਹਦੀ ਲੈ ਲੈਂਦੇ ਆ। ਹੁਣ ਕੱਲ ਦਾ ਉਹਨੇ ਕੰਮ ਨੂੰ ਹੱਥ ਨਹੀਂ ਲਾਇਆ। ਭੈਣ ਆਈ ਆ ਤੇ ਮਿੰਟੋ ਮਿੰਟੀ ਚਾਹ ਪਾਣੀ ਬਣ ਕੇ ਅੰਦਰ ਚਲ ਗਿਆ ਵਾ। ਮਾਰ ਬਰਫੀਆਂ ਕੀ ਤੇ ਖੋਏ ਕੀ।
ਤੈਨੂੰ ਪਤਾ ਵਾ, ਭੈਣ ਵੀ ਚਲਾਕ ਬਥੇਰੀ ਤੇ ਇਹ ਵੀ ਚਲਾਕ ਬਥੇਰੀ। ਕੰਮ ਤੇ ਉਹ ਜਾਣ ਕੇ ਨਹੀਂ ਕਰਦੀ।
ਜਾਣ ਕੇ ਨਹੀਂ ਕਰਦੀ ਤੇ ਫਿਰ ਕਰਵਾਓ ਨਾ ਉਹਦੇ ਕੋਲੋਂ।
ਉਹ ਕਰਵਾਉਂਦੇ ਆ, ਭੈਣ ਉਹਦੀ ਆਈ ਆ, ਸਮਝਾ ਕੇ ਖਰੇ ਕੁਛ ਜਾਵੇ ਹੀ।
ਚੱਲ ਵੇਖ ਲੈਨੇ ਕਿੰਨਾ ਕੁ ਸਮਝਾ ਕੇ ਜਾਂਦੀ ਆ।
ਆਹੋ, ਵੇਖ ਲੈਨੇ ਆ, ਸਮਝਾਊਗੀ ਕਿ ਜਿਹੜੀ ਆਈ ਆ, ਸੱਦੀ ਆ।
ਆਈ ਨੀ, ਮੇਰੀ ਗੱਲ ਸੁਣ, ਆਹ ਕੀ ਬਣਾਇਆ ਈ ਓ?
ਨੀ ਪੇਠਾ ਬਣਾਇਆ ਸੱਸ ਮੇਰੀ ਨੇ।
ਹੈਂ?
ਆਹੋ।
ਲੈ ਉਹਦੇ ਕਿੰਨਾ ਸਵਾਦ ਈ। ਭੁੱਖ ਬੜੀ ਲੱਗੀ ਸੀ। ਏਦਾਂ ਕਰੀਂ, ਜਾਣ ਲੱਗਾ ਡੱਬੀ ਚ ਪਾ ਦੀਂ ਥੋੜਾ ਜਿਹਾ। ਤੈਨੂੰ ਪਤਾ ਹੀ ਆ, ਮੁੰਡਾ ਮੇਰਾ ਕਿੰਨਾ ਸ਼ੌਕੀਨ ਐ ਇਹੋ ਚੀਜ਼ਾਂ ਦਾ।
ਹਾਏ ਹਾਏ, ਪਿਛਲੀ ਵਾਰ ਵੀ ਦਿੱਤਾ ਸੀ ਪਾ ਕੇ।
ਦਿੱਤਾ ਸੀ ਤੇ ਕੋਈ ਨਹੀਂ, ਕੀ ਗੱਲ ਮੈਨੂੰ ਦੇ ਦੇਂਗੀ ਤੇ ਇੱਥੇ ਵੀ ਇਹਨਾਂ ਦੇ ਢਿੱਡ ਭਰਨ ਡਈ ਆ। ਸੱਸ ਤੇਰੀ ਨੇ ਬਣਾਇਆ।
ਲੈ ਜੀ, ਪਾ ਦੂੰਗੀ ਚੋਰੀ।
ਨਹੀਂ, ਉਹਦਾ ਵਾਹਵਾ ਸਵਾਦ ਬਣਾਇਆ ਈ। ਪਰਦੇ ਨਾ ਪਾਵੀਂ, ਆਖਣਾ ਭੈਣ ਭੁੱਖੀ ਆਉਂਦਿਆਂ ਲੈ ਗਈ ਆ।
ਪਾ ਦੂੰਗੀ ਭੈਣਾ।
ਆਹੋ।
ਖਾ ਲਈ।
ਆਈ ਸੀ ਵੱਡੀ, ਸਤਿ ਸ੍ਰੀ ਅਕਾਲ। ਮੈਂ ਕਿਹਾ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਮੈਂ ਕਿਹਾ ਠੀਕ ਠਾਕ ਤੁਸੀਂ ਰਹਿਣ ਦਿੰਦੇ। ਦੂਣਾ ਮੈਂ ਕਿਰਾਇਆ ਖਰਚ ਕੇ ਆ ਗਈ, ਜੇ ਠੀਕ ਠਾਕ ਹੁੰਦੀਆਂ ਤੇ। ਪਿਆਰ ਨਾਲ ਰਹਿੰਦੀਆਂ ਤੇ ਸਭ ਕੁਝ ਹੋ ਜਾਂਦਾ ਵਾ।
ਚਾਹ ਲਿਆਉਣ ਡਈ ਨਾ, ਏਦਾਂ ਵੇਖਣ ਡਈ ਪਲੇਟਾਂ ਵੱਲ ਕਿ ਪਤਾ ਨਹੀਂ ਕੀ ਪਕੌੜੇ ਕੱਢ ਕੇ ਲੈ ਆਈ।
ਹਾਏ ਹਾਏ ਨੀ ਭੈਣੇ, ਪਤਾ ਨਹੀਂ ਮੈਨੂੰ ਪਚਣਾ ਕਿ ਨਹੀਂ। ਨਿਗਾਹ ਚ ਦੀ ਨਿਗਾਹ ਈ ਆ।
ਕੀ ਕਰਾਂ?
ਹਾਂ।
ਕਿੱਥੋਂ ਦੀ ਓਹਲੇ ਓਹਲੇ ਲਿਆਉਂਦੀ?
ਢਿੱਡ ਭਰ ਗਿਆ ਈ ਓ। ਲੈ ਨੀ ਰਾਣੀ, ਮੇਰੇ ਪੁੱਤ ਆਏ, ਸਤਿ ਸ਼੍ਰੀ ਅਕਾਲ। ਓ ਸਤਿ ਸ਼੍ਰੀ ਅਕਾਲ ਮੇਰੇ ਚੰਦੂ। ਹਾਂ, ਤੇ ਆ ਵੇਖ, ਚੀਜ਼ੀ ਲਿਆਈ ਕੁੜੇ ਬੱਸ ਚ ਨਾ, ਆਪੂ ਆ ਲਿਆ ਮੈਂ ਸਮਾਨ ਜਿਹਾ, ਤੇ ਇੰਨੀ ਭੁੱਖ ਲੱਗੀ, ਇੱਕ ਤੇ ਆਪ ਹੀ ਆਈ ਆ, ਤੂੰ ਲੈ ਲਾ ਤੇ ਵੀਰ ਨੂੰ ਦੇ ਦੀਂ, ਆ ਵੀ ਤੇਰਾ ਹੀ ਓ, ਠੀਕ ਆ? ਨਿਆਣਿਆਂ ਨੂੰ ਕੋਈ ਖਾਣ ਪੀਣ ਨੂੰ ਦਿਆ ਕਰ, ਆ ਕਿੱਦਾਂ ਦੇ ਕੀਤੇ ਆ, ਇਹਨਾਂ ਦੇ ਢਿੱਡ ਭਰਦੀ ਰਿਹਾ ਕਰ।
ਕੁੜੀ ਨੂੰ ਬਥੇਰਾ ਖਵਾਲ ਦਿੰਦੀ ਉਹ, ਇਹਨਾਂ ਦਾ ਜੋ ਚੋਗਾ ਲਿਆਉਂਦੇ ਆ, ਉਹ ਵੀ ਕੁੜੀ ਨੂੰ ਦੇ ਦਿੰਦੀ, ਮੈਂ ਕੀ ਕਰਾਂ?
ਓਦਾਂ ਤੂੰ ਬੜੀ ਤੇਜ਼ ਵਾ, ਤੇ ਨਿਆਣਿਆਂ ਵੱਲ ਵੇਖ ਲੈ ਕਿੱਦਾਂ ਦੇ ਕੀਤੇ ਆ, ਜਿੱਦਾਂ ਦੀ ਆਪ ਓਦਾਂ ਦੇ ਨਿਆਣੇ ਕੀਤੇ ਆ, ਕਮਜ਼ੋਰ ਜਿਹੇ।
ਮੈਂ ਕਪੱਤ ਤੋਂ ਡਰਦੀ ਰਹਿੰਦੀ ਇਹਨਾਂ ਦੇ।
ਡਰਿਆ ਨਾ ਕਰ ਐਵੇਂ। ਆ ਜਾਓ ਮਾਸੀ ਜੀ, ਬਹਿ ਜਾਓ।
ਬੈਠੇ।
ਹੋਰ ਸੁਣਾਓ, ਆ ਕੀ ਮਸਲਾ ਤੁਸੀਂ ਖੜਾ ਕੀਤਾ ਵਾ?
ਮਸਲਾ ਕਾਹਦਾ ਕਰਨਾ? ਤੇਰੀ ਭੈਣ ਦੀ ਜ਼ਬਾਨ ਹੀ ਬੜੀ ਆ ਤੇ ਕਰਨਾ ਕੀ?
ਮਾਸੀ ਜੀ, ਆਹ ਕਿਹੜੀ ਗੱਲ ਕੀਤੀ ਆ? ਮੇਰੀ ਭੈਣ ਨੂੰ ਕਿਹੜੀਆਂ ਜ਼ਬਾਨਾਂ ਦੋ ਲੱਗੀਆਂ ਵਾ?
ਨਹੀਂ, ਇਹਨੂੰ ਦੋ ਹੀ ਲੱਗੀਆਂ ਵਾ, ਬੜਾ ਸੜੇ ਅਸੀਂ ਇਹਦੇ ਹੱਥੋਂ।
ਖੂਹ ਦੀ ਆਵਾਜ਼ ਆ, ਜਿੱਦਾਂ ਦੀ ਦਓਗੇ ਓਦਾਂ ਦੀ ਆਊਗੀ।
ਅੱਥਰੂ ਜੇ ਸੁੱਟਣ ਮੈਂ ਵੀ। ਕੀ ਆ ਬਣ ਜੋ, ਨਾਲੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਹੱਥਾਂ ਨਾਲ ਵੱਜਦੀ ਆ, ਠੀਕ ਆ?
ਤੇਰੇ ਗਾੜੀ ਜੋੜੇ ਹੱਥ, ਮੈਂ ਬਹੁਤ ਚੰਗੀ ਬਣ ਬਣ ਵੇਖ ਲਿਆ ਵਾ, ਠੀਕ ਆ? ਮੇਰੇ ਕੋਲ ਨਹੀਂ ਕਿਸੇ ਪਲਾਲ ਨਹੀਂ ਸੱਦਿਆ ਨਹੀਂ ਸੀ, ਸੱਦਿਆ ਤੇ ਇਹਦੇ ਮੰਮੀ ਨੇ।
ਤੇ ਕੀ ਗੱਲ ਆ? ਮੰਮੀ
ਤੁਸੀਂ ਤੇ ਵਿੱਚ ਆਣ ਕੇ ਉਦਾਂ ਹੀ ਸਮਝਾਉਣ ਦੀ ਬਜਾਏ ਇਹਨੂੰ ਪੰਪ ਦੇਣ ਡਏ ਆ।
ਫੋਨ ਲਾ ਲਾ ਤੁਸੀਂ ਉੱਥੇ, ਮੇਰੀ ਮਾਂ ਸੁੱਕਣੇ ਪਾਈ ਆ। ਕੋਈ ਹੁੰਦੀ ਗੱਲ, ਪਤਾ ਨਹੀਂ ਨਿੱਕੀ ਜਿਹੀ ਟੱਲੀਆਂ ਦੀ ਗੱਲ ਕਿੱਥੇ ਨਾ ਚਾੜ੍ਹੀ ਤੇ ਕਿੱਥੇ ਸੁੱਟੀ।
ਆਇਆ ਗੱਲਾਂ ਮਾਰਦੀ ਫਿਰਦੀ ਆ।
ਲੈ ਵੇਖ ਲੈ, ਕਾਹਦੇ ਤੇਰੇ ਫੈਸਲੇ ਕਰਾਵਾਂ? ਇਹਨਾਂ ਦੇ ਤਾਂ ਜ਼ਬਾਨਾਂ ਹੀ ਏਡੀਆਂ ਲੰਮੀਆਂ ਵਾ, ਤੇ ਤੈਨੂੰ ਮੈਂ ਦੱਸਤਾ ਹੀ, ਡਰ ਕੇ ਨਹੀਂ ਰਹਿਣਾ। ਕਰਦੀਆਂ ਕਰਨ ਦੇ ਜੋ ਮਰਜ਼ੀ, ਤੈਨੂੰ ਘਰੋਂ ਨਹੀਂ ਕੱਢ ਦੇਣ ਲੱਗੀਆਂ। ਤੂੰ ਵੀ ਰੋ ਰੋ ਕੇ ਇਹਨਾਂ ਦੇ ਗਾੜੀ ਮਾਈ ਮਾਈ ਕਰਦੀ ਰਹਿੰਦੀ ਆਂ।
ਚੰਗਾ ਆਈ ਆ ਇਹਨਾਂ ਦੀਆਂ ਜ਼ਬਾਨਾਂ।
ਕੀ ਕਹਿ ਗਈ ਉਹਦੀ ਭੈਣ, ਉਹਨੂੰ ਸਮਝਾ ਗਈ ਆ?
ਸਮਝਾਉਣਾ ਕਿੱਥੋਂ ਸੀ?
ਹਾਂ।
ਜਿੱਡੀ ਆਪਣੀ ਉਹਦੀ ਜ਼ਬਾਨ ਵਾ, ਓਦਾਂ ਦੀ ਉਹਦੀ ਭੈਣ ਦੀ ਜ਼ਬਾਨ ਵਾ। ਸਮਝਾਉਣ ਆਈ ਸੀ, ਉਹ ਤੇ ਕੰਮ ਵਿਗੜਾ ਕੇ ਗਈ ਸਗੋਂ।
ਕਾਹਦਾ ਵਿਗੜਾ ਕੇ ਗਈ ਆ? ਉਹਨੂੰ ਕਹਿਣਾ ਸੀ ਨਾ ਵੀ ਤੇ ਸਗੋਂ ਇਹਨੂੰ ਸਿੱਖ ਦੇ, ਤੂੰ ਨਾਲ ਹੀ ਨਾਲ ਆ ਕੇ ਰਲ ਗਈ ਆ।
ਉਹ ਨੀ ਵਾਰੇ ਆਉਣ ਦਿੰਦੀ ਕਿਸੇ ਨੂੰ, ਉਹਨੇ ਮੈਨੂੰ ਤਾਂ ਸਿੰਮਾ ਨੂੰ ਨੀ ਆਉਣ ਦਿੱਤਾ ਉਹਨੇ। ਉਹ ਤੇ ਬਹੁਤ ਕੁਛ ਕਰਕੇ ਗਈ ਸਗੋਂ।
ਕੱਢ ਲਈ ਗਾਂ ਦੀ ਧਾਰ ਮੰਮੀ ਜੀ?
ਆਹੋ ਕੱਢ ਲਈ ਆ, ਲੈ ਜਾ ਹਾਂ ਤੇ ਹਾਂ ਬਾਲਟੀ ਮੈਨੂੰ ਦੇ ਜਾ, ਮੈਂ ਮੱਝ ਦੀ ਵੀ ਕੱਢ ਲਾਂ।
ਚੱਲ ਮੈਂ ਕੱਢ ਲੈਨੀ ਆ।
ਪੁੱਤ ਤੇਰੇ ਕੋਲ ਨਾ ਮਿਲੀ ਤੇ ਫੇਰ?
ਨਹੀਂ, ਮਿਲ ਹੀ ਪੈਣਾ ਵਾ।
ਨਹੀਂ, ਕੋਈ ਪਤਾ ਨਹੀਂ ਹੁੰਦਾ। ਚੱਲ ਮੈਂ, ਹਨੇਰਾ ਹੋਇਆ ਅੱਗੇ ਹੀ, ਹੈਂ, ਮੈਂ ਕੱਢ ਲੈਣੀ ਆ, ਤੁਸੀਂ ਰੋਟੀ ਪਾਣੀ ਵੀ ਕਰੋ।
ਰੋਟੀ ਪਾਣੀ ਹੁਣ ਆਪੇ ਕਰੂਗੀ ਕਿ ਜਦੋਂ ਭੈਣ ਆਈ ਉਦੋਂ ਤੇ ਬੜੀ ਛੇਤੀ ਚਾਹ ਬਣਾ ਲਈ ਤੇ ਭੱਜ ਗਈ ਅੰਦਰ ਲੈ ਕੇ।
ਭੈਣ ਨੂੰ ਉਹਨੇ ਪਿਆਲਤਾ ਨਾ ਚਾਹ ਪਾਣੀ, ਤੁਹਾਨੂੰ ਨਹੀਂ ਉਹਨੇ ਪਿਆਲਣਾ, ਤੁਹਾਨੂੰ ਨਹੀਂ ਖਵਾ।
ਡੈਡੀ ਜੀ, ਮੇਰੀ ਸੁਣੋ ਗੱਲ।
ਹਾਂਜੀ।
ਓਦਾਂ ਤੇ ਭਾਵੇਂ ਸੰਦੀਪ ਸੁਧਰ ਹੀ ਜਾਂਦੀ, ਪਰ ਜਿਹੜੇ ਲੱਛਣ ਉਹਦੀ ਭੈਣ ਦੇ ਸੀ ਨਾ, ਜਿਹੜੇ ਹਿਸਾਬ ਨਾਲ ਇੱਥੇ ਬੋਲ ਬੁਲਾਰਾ ਕਰਕੇ ਗਈ ਆ, ਉਹਨੇ ਹੁਣ ਨੀਗਾ ਸੁਧਰਨਾ।
ਨਹੀਂ, ਗੱਲ ਏਦਾਂ ਵਾ, ਇਹ ਗੱਲ ਸੰਦੀਪ ਨੂੰ ਆਪਣੇ ਮਨ ਨਾਲ ਸੋਚਣੀ ਚਾਹੀਦੀ ਆ ਵੀ ਮੇਰਾ ਘਰ ਵਾ ਇਹ, ਮੈਂ ਕਿਸੇ ਦੀ ਚੁੱਕਣਾ ਦੇ ਵਿੱਚ ਨਹੀਂ ਗਾ ਆਉਣਾ।
ਉਹਦਾ ਮਾਂ ਪਿਓ ਹੀ ਏਦਾਂ ਦਾ ਵਾ। ਉਹ ਗਾੜੀਓਂ ਕਹਿੰਦੀ ਆ ਵੀ ਸਾਡੇ ਪਿਓ ਨੇ ਨੌਕਰਾਣੀਆਂ ਰੱਖੀਆਂ ਸੀਗੀਆਂ ਤੇ ਸਾਡੀ ਭੈਣ ਹੀ ਲਾਡਲੀ, ਤੇ ਮੈਂ ਕਿਹਾ ਜੇ ਲਾਡਲੀ ਸੀਗੀ ਤੇ ਫਿਰ ਉਹਨੂੰ ਕੰਮ ਸਿਖਾਲ ਕੇ ਭੇਜ ਦੇ। ਸਹੁਰੇ ਘਰ ਥੋੜਾ ਲਾਡ ਚੱਲਦਾ ਵਾ? ਲਾਡ ਚੱਲਦਾ ਵਾ ਜੇ ਕੰਮ ਬੱਚਾ ਬਰਾਬਰ ਦਾ ਕਰਦਾ ਵਾ ਤੇ।
ਗੱਲ ਏਦਾਂ ਵਾ, ਰੱਖੀਆਂ ਹੋਣਗੀਆਂ ਉਹਨਾਂ ਨੇ, ਉਹਨਾਂ ਦੇ ਘਰ ਦੀ ਉੱਥੇ ਸਾਂ ਹੀ, ਇੱਥੇ ਆਪਣੇ ਘਰ ਦਾ ਉਹਨੂੰ ਆਪਣਾ ਸੋਚਣਾ ਚਾਹੀਦਾ ਵਾ।
ਨਾ ਨਾ, ਉਹ ਤੇ ਆਪਣੀ ਭੈਣ ਦੇ
ਜਿੱਦਾਂ ਦਾ ਇਹ ਘਰ ਵਾ, ਓਦਾਂ ਦਾ ਵਰਤਾਰਾ ਕਰੇ, ਦੂਜਾ ਕਰਨ ਦੀ ਲੋੜ ਨਹੀਂ ਗੀ ਹੈਗੀ।
ਭੈਣ ਦੇ ਹੁੰਦਿਆਂ ਹੀ ਗਲੇਡੂ ਸੁੱਟੀ ਜਾਂਦੀ ਝੂਠੇ ਹੀ।
ਉਹ ਰੋਈ ਜਾਂਦੀ ਸੀ ਮੋਢੇ ਲੱਗ ਲੱਗ ਉਹਦੇ, ਸੱਚੀ ਹੋਣ ਡਈ ਸੀ।
ਸੱਚੀ ਹੋਣ ਡਈ, ਫਿਰ ਉਹਦੀ ਮਰਜ਼ੀ ਆ, ਅਸੀਂ ਕੀ ਕਰ ਸਕਦੇ ਇਹਦੇ ਵਿੱਚ?
ਹੁਣ ਨਾ ਤੁਹਾਡੇ ਆਖੇ ਲੱਗੀ, ਜਿਹੜਾ ਮਾੜਾ ਮੋਟਾ ਲੱਗਦੀ ਸੀ ਉਹ ਤੇ ਉਹ ਵੀ ਪੰਪ ਦੇ ਕੇ ਗਈ ਏ ਬਰਾਬਰ ਦੇ।
ਚਲੋ ਕੋਈ ਨਹੀਂ।
ਤੇ ਤੇਰੇ ਪਰਿਵਾਰ ਨੂੰ ਮੈਂ ਖੁੰਝੇ ਲਾ ਕੇ ਜਾਊਂਗੀ, ਤੂੰ ਹੀ ਇਹ।
ਨਾ ਮੰਮੀ, ਖੁੰਝੇ ਐਵੇਂ ਲਾ ਜੂਗੀ? ਖੁੰਝੇ ਕਿਤੇ ਗੱਲਾਂ ਬਾਤਾਂ ਨਾਲ ਲੱਗ ਜਾਈਦਾ ਵਾ? ਕਿਸੇ ਗੱਲ ਨਾਲ ਹੀ ਇਹਨੂੰ ਲਾਵਾਂਗੇ ਖੁੰਝੇ।
ਉਹ ਤੇ ਐਂ ਜਿੱਦਾਂ ਗੱਲਾਂ ਬਾਤੀਂ ਸਾਨੂੰ ਖੁੰਝੇ ਲਾਉਣ ਆਈ।
ਅਸੀਂ ਨਾ ਲੱਗੇ।
ਚੱਲ ਕਰੋ ਰੋਟੀ ਪਾਣੀ, ਬਹਿ ਕੇ ਗੱਲ ਕਰਦੇ ਅੰਦਰ।
ਬੰਦਿਆਂ ਵਾਲੀ ਤੇ ਕੋਈ ਗੱਲ ਹੀ ਇਹਨਾਂ 'ਚ ਹੈ ਨਹੀਂ ਆ।
ਚੱਲ ਧਾਰ ਕੱਢ।
ਆ ਜਾਓ, ਮੱਝ ਚੋ ਲਈਏ, ਆ ਜਾਓ।
ਕਿੰਨਾ ਰੌਲਾ ਪਾਇਆ ਉਹਨੇ ਆਣ ਕੇ, ਕਿੰਨਾ ਰੌਲਾ ਪਾਇਆ। ਸਿਰ ਪੀੜ ਹੋਣ ਡੈ ਪਈ ਕਿਤੇ।
ਉਹ ਪਾਉਂਦੇ ਰਹਿਣ ਦੇ ਨਾ ਰੌਲਾ, ਕੁਛ ਨਹੀਂ ਹੁੰਦਾ।
ਹੱਦ ਹੀ ਹੋਈ ਕਿਤੇ ਇਹਨਾਂ ਜ਼ਬਾਨਾਂ ਕਿਤੇ।
ਆਪੇ ਆਪਣਾ ਘਰ ਸਾਂਭੂਗੀ।
ਉਹਨੇ ਸਮਝਾਇਆ ਹੀ ਨਹੀਂ, ਮੱਤ ਹੀ ਨਹੀਂ ਦਿੱਤੀ ਮਾਸਾ ਕਿਤੇ।
ਚੱਲ ਨਾ ਉਹ ਤਾਂ ਵੇਹਨੇ ਆ, 6 ਮਹੀਨੇ ਅੱਡ ਕਰ ਦਾਂਗੇ, ਵੇਖੀ ਜਾਊਗੀ।
ਐਡੀਆਂ ਚਲਾਕ ਬੁੱਢੀਆਂ ਵਾ ਨਾ, ਭੈਣ ਮੇਰੀ ਨੂੰ ਕਿਤੇ ਵਾਰੇ ਨਹੀਂ ਇਹਨਾਂ ਨੇ ਆਉਣ ਦਿੱਤਾ। ਉਹ ਕਦੀ ਵਿਚਾਰੀ ਉੱਚੀ ਆਵਾਜ਼ 'ਚ ਬੋਲੀ ਨਹੀਂ ਤੇ ਇਹਨਾਂ ਨਾਲ ਬੁਰੀ ਬਣ ਕੇ ਗਈ ਆ। ਆਂਦੀਆਂ ਕੰਮ ਨਹੀਂ ਕਰਦੀਆਂ। ਆਹ ਹੁਣ ਕੌਣ ਕਰਨ ਡਿਆ ਇਹਨਾਂ ਨੂੰ, ਬੰਦਾ ਪੁੱਛੇ। ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਉਹਦੇ ਕੋਲ ਜਾ ਕੇ ਵਿਚਾਰੀ ਕੋਲ ਤੇ ਉਲਾਮੇ ਉਹਨੂੰ ਦਿੱਤੇ, ਉਹਨੂੰ ਟੈਨਸ਼ਨ ਦੇ ਕੇ ਇੱਥੋਂ ਘਲਾਇਆ।
ਦਰੀਆਂ ਤੇ ਸੁੱਕ ਹੀ ਗਈਆਂ ਵਾ, ਸਿੰਮਾ ਨੂੰ ਆਹਨੀ ਲਾਹ ਕੇ ਲੈ ਹੀ ਜਾ ਥੱਲੇ।
ਮੰਮੀ ਜੀ।
ਹਾਂ।
ਆਹ ਸਰੀਰ ਸਾਥ ਹੀ ਨਹੀਂ ਦੇਣ ਡਿਆ।
ਕੀ ਗੱਲ ਆ ਸਰੀਰ ਨੂੰ? ਠੀਕ ਦਵਾਈ ਲੈ ਆਉਣੀ ਸੀ।
ਪਤਾ ਨਹੀਂ ਕੀ ਗੱਲ ਆ। ਦਵਾਈ ਮੈਂ ਕਾਹਦੀ ਲੈ ਆਉਣੀ ਆ, ਪਤਾ ਹੀ ਨਹੀਂ ਆ ਵੀ ਹੋਣ ਕੀ ਡਿਆ ਵਾ।
نہیں تے فیر توں دوائی لئیں گی تے فیر ای ارمان آؤگا، ایداں کداں پتہ لگوگا تینوں؟
ਖੱਪ ਖਪਾਈਆ ਥੋੜਾ ਪਿਆ ਕੱਲ ਦਾ। ਆਹੋ ਨੀ ਗੱਲਾਂ ਮੇਰੇ ਦਿਮਾਗ ਚੋਂ ਜਾਣ ਡਈਆਂ।
ਖੱਪ ਖਪਾ تے ਸਿੰਮਾ ਬੜਾ ਪਿਆ ਵਾ, ਪਰ ہن توں جے آہنی آ وی ਗਿਆ وا تے فیر ਦਵਾਈ تے لینی پینی تینوں۔
ਮੰਮੀ ਥੋੜਾ ਪਿੱਛੇ ਨੂੰ ਹੋ ਜਾਓ। ਮੈਂ ਤੇ ਡਰਦੀ ਨੇ ਡੈਡੀ ਨੂੰ ਨਹੀਂ ਦੱਸਿਆ, ਨਾ ਮੈਂ ਦੱਸਿਆ ਤੁਹਾਨੂੰ। ਚੌਲ ਮੈਂ ਆਪ ਖਾ ਕੇ ਵੇਖੇ।
اچھا۔
ਚੰਗਾ ਭਲਾ ਚੌਲਾਂ ਦੇ ਵਿੱਚ ਲੂਣ, ਕਦੀ ਮੇਰੇ ਕੋਲ ਅੱਗੇ ਵੱਧ ਘੱਟ ਪਿਆ?
ਆਹੋ, ਅੱਗੇ تے نہیں کدی پیا۔
ਸਾਰਾ ਹੇਰਾ ਫੇਰੀਆਂ ਕੀਤੀਆਂ ਈ ਇਹਨੇ ਈ ਓ।
ایہہ چلاکیاں کردی آ سما، اوہ چلاکیاں تے ایہدیاں بڑیاں وا، ہن کریے کی؟ ایہہ جیہڑی تینوں وی نال رلاؤندی آ، پر اسیں ہن توں کداں رل جائیں گی ایہدے نال؟
ਰਲਣਾ ਰੁਲਣਾ ਮੈਂ ਕੀ ਆ, ਮੈਂ ਤਾਂ ਕਰਦਾਂ ਇਹਨੂੰ ਸਿੱਧੀ ਝੱਟ ਈ, ਪਰ ਮੈਂ ਇਹੋ ਸੋਚਦੀ ਆ ਵੀ ਕਪੱਤ ਤੋਂ ਡਰਦੀ ਵੀ ਚੱਲ ਕੋਈ ਗੱਲ ਨਹੀਂ, ਕੰਮ ਸੈੱਟ ਆ ਜੇ, ਪਰ ਕਿੱਥੇ?
آہو، آہ ਲੜਾਈ ਤੋਂ ਡਰ تے آؤندا ای آ۔ ہاں۔
ਵੇਖ ਲਾ ਹੁਣ ਸਾਰਾ ਈ ਘਰ ਦਾ ਕੰਮ, ਲਾਹ ਫਾਹ ਕੱਲ ਦੀ ਹੋਈ ਆ ਨਾ।
آہو۔
ਨਾਲੇ ਸਾਨੂੰ ਖਪਾਇਆ ਤੇ ਨਾਲੇ ਆਪਣੀ ਭੈਣ ਨੂੰ ਖਪਾਇਆ।
اوہ ਭੈਣ ਛੱਡ ਦੇ توں گل، بھین اوہدا تاں دماغ ای کتے اینا ਚੱਲدا سی، اوہ تے کتے وارے نہیں سما آؤن دین ڈئی سی۔
ਘਰੇ ਵੀ
کی کردی سی اوہ؟
ਇਹੋ ਜਿਹੇ ਕੰਮ ਕਰਨ ਦਾ ਕੀ ਫਾਇਦਾ?
ایہناں نوں کھونجے لا دوں گی، ایہناں نوں ایں کر دوں گی، ایہناں نوں جیں کر دوں، کی کر دوں گی سانوں دس؟ ہاں؟
ਹੁਣ ਸਾਫ਼ ਸਫਾਈ ਵੀ ਕਰ ਲਈ ਆ ਤੇ ਰੋਟੀ ਪਾਣੀ ਵੀ ਲਾਗੋਂ ਹੋ ਗਿਆ ਸਾਰਾ। ਹੁਣ ਕਿੱਦਾਂ ਹੋ ਗਿਆ ਕੰਮ?
ہن پتہ ہونا نا وی بھین میں خورے سانوں لڑن ای ڈاہ ਕੇ گئی آ۔
ਮੰਮੀ ਜੀ।
ہاں جی۔
ਤੁਸੀਂ ਕਾਹਤੋਂ ਧੁੱਪੇ ਸੇਕਣ ਡੇ ਮੇਰੇ ਨਾਲ? ਤੁਸੀਂ ਜਾਓ ਹੇਠਾਂ।
نہیں چل، میں آکھیا کلی ڈئی کھپن، نال پا دینی سکنے لیڑے تیرے ਕੱਪੜੇ۔
ਕੋਈ ਗੱਲ ਨਹੀਂ, ਤੁਸੀਂ ਜਾਓ ਹੇਠਾਂ ਤੇ ਵੇਖੋ ਭਲਾ ਕੋਈ ਕੰਮ ਧੰਦਾ ਹੈਗਾ ਜਾਂ ਨਹੀਂ ਹੈਗਾ।
چل جانی آں، جے توں کہنی آ تے چل جانی آں، فیر کر آ آپے ای۔
ਥੱਲੇ ਬੜਾ ਬੁੱਕ ਦਾ ਖੜਾਕ ਆਉਣ ਡਿਆ, ਵੇਖੋ ਭਲਾ।
ویکھدی آں۔
ਦੁਪਹਿਰੇ ਡਈ ਏ ਮਾਰਨ।
ہیں، اج تے بڑا ਕੰਮ کرن ڈئی آ۔ جے ایداں کرے تے سانوں کی لوڑ وا کندھاں نوں ٹکراں مارن دی؟ تے کہن دی وی نہیں لوڑ سانوں۔ اینا کھپاؤندی رہی سانوں۔ چلاک ای بڑی بندی آ تے کرنا کی آ؟ چلاکیاں دیاں ایہدیاں دا نہیں پتہ لگدا سانوں۔ کدی ایہہ چنگی، کدی ایہہ ماڑی۔